ਮਨਪ੍ਰੀਤ, ਕੀ ਕਰਦਾ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਸਾਰੇ ਭਰਾਵਾਂ ਦੇ ਮੈਸੇਜ ਕਮੈਂਟ ਆਉਂਦੇ ਰਹਿੰਦੇ ਨੇ ਜਦੋਂ ਆਪਾਂ ਕੋਈ ਕਿਸੇ ਤਰ੍ਹਾਂ ਦੀ ਫੋਟੋ ਵਿਦਆਊਟ ਸ਼ਰਟ, ਟੀ-ਸ਼ਰਟ ਪਾਉਣੇ ਹੈਗੇ, ਵੀ ਸਿਹਤ ਦਾ ਫਿੱਟ ਦਾ ਰਾਜ਼ ਕੀ ਹੈ, ਵੀ ਜਾਨ ਕਿਵੇਂ ਆਉਂਦੀ ਹੈ ਸਰੀਰ ਦੇ ਵਿੱਚ, ਹਨਾ? ਕੋਈ ਜ਼ਰੂਰੀ ਨਹੀਂ ਹੁੰਦਾ ਵੀ ਡੱਬੇ ਪ੍ਰੋਟੀਨ ਨਾਲ ਹੀ ਜਾਨ ਪਾਉਂਦੇ ਆ। ਆਹ ਤੁਹਾਨੂੰ ਨਵਾਂ ਇੱਕ ਫਾਰਮੂਲਾ ਦੱਸਣ ਜਾ ਰਿਹਾ। ਦੇਖੋ, ਘਰੇ ਬੈਠੋ, ਮਿਹਨਤ ਕਰੋ ਆਪਦੀ। ਜਿਹੜਾ ਬੰਦਾ ਹਾਰਡ ਵਰਕ ਕਰਦਾ, ਉਹਨੂੰ ਆਹ ਚੀਜ਼ ਖਾਣੀ ਬਹੁਤ ਜ਼ਰੂਰੀ ਹੈ। ਦੇਸੀ ਘਿਓ ਦੀ ਪੰਜੀਰੀ ਹੈ, ਇੱਕ ਬਾਟੀ ਦੇਸੀ ਘਿਓ ਦੀ ਹੈ। ਬਾਕੀ ਮੈਂ ਦੇਖੋ, ਮੈਂ ਤਾਂ ਮੇਰਾ ਸਰੀਰ ਤਾਂ ਓਟਦਾ ਹੈਗਾ ਇੱਕ ਬਾਟੀ ਘਿਓ ਦੀ ਨੂੰ। ਮੈਂ ਤਾਂ ਘਿਓ ਪੀਣਾ ਵੀ ਆ, ਗਲਾਸ ਭਰ ਕੇ ਵੀ ਪੀ ਜਾਣਾ, ਚਾਹੇ ਕੋਈ ਮੇਰੇ ਨਾਲ ਵੀਡੀਓ ਬਣਾ ਕੇ ਪਾ ਲੇ, ਚਾਹੇ ਜਿਵੇਂ ਮਰਜ਼ੀ, ਹਨਾ। ਪਰ ਮੈਂ ਉਹਨਾਂ ਭਰਾਵਾਂ ਲਈ ਜਿਨ੍ਹਾਂ ਦਾ weight gain ਨਹੀਂ ਹੁੰਦਾ, ਜਾਂ ਜਿਹੜੇ ਕਹਿੰਦੇ ਆ ਸਾਡੀ ਵਜਨ ਘੱਟ ਆ ਸਾਡੇ 'ਚ, ਵੀ ਸਾਡੇ 'ਚ ਜਾਨ ਨਹੀਂ ਆ ਰਹੀ ਸਰੀਰ 'ਚ। ਜਦੋਂ ਕਿਸੇ ਨਾਲ ਹੱਥ ਮਿਲਾਉਂਦੇ, ਹੱਥ ਕੰਬਣ ਲੱਗ ਜਾਂਦੇ ਆ। ਕੰਬਦੇ ਕੁੰਬਦੇ ਨਹੀਂ ਬਾਈ, ਆਹ ਚੀਜ਼ ਖਾਓ ਇੱਕ ਮਹੀਨੇ ਦੇ ਵਿੱਚ ਤੁਹਾਨੂੰ। ਪਰ ਹਾਂ, ਇਹ ਚੀਜ਼ ਖਾਓਗੇ, ਇਹ ਨਾ ਹੋਵੇ ਵੀ ਵਾਰ-ਵਾਰ ਫਲੱਸ਼ ਕਣੀ ਗੇੜੇ ਨਿਕਲਣਗੇ। ਇਹਨੂੰ ਕੱਲੇ ਨੂੰ ਮੇਰੇ ਕਹੇ ਤੋਂ ਤੁਸੀਂ ਖਾ ਲਿਆ, ਬਾਈ ਇਹ ਐ ਨਹੀਂ ਪਚਦੀ। ਇਹ ਬਹੁਤ ਸਟਰੋਂਗ ਚੀਜ਼ ਹੈ, ਦੇਸੀ ਘਿਓ ਹੈ। ਤੁਹਾਨੂੰ ਅੱਜ ਆਹ ਦੇਖੋ ਫਾਰਮੂਲਾ ਦਿਖਾਉਣ ਜਾ ਰਹੇ ਹਾਂ ਦੇਸੀ ਘਿਓ ਦੀ, ਉਹਦਾ ਪਾਵਰ ਦਾ। ਆਹ ਚੈੱਕ ਕਰੋ ਮਾੜਾ ਜਿਹਾ।
ਮਨੀ, ਉਹ ਨਾ ਕਰ।
ਹੈਗਾ ਨਾ? ਇਹ ਬਹੁਤ ਮੇਰੇ ਭਰਾ ਮੈਨੂੰ ਕਹਿਣਗੇ, ਪਰ ਨਹੀਂ, ਮੈਂ ਇਹ ਗੱਲ ਦੱਸਣਾ ਚਾਹੁੰਦਾ ਮੇਰੇ ਵੀਰਾਂ ਨੂੰ ਵੀ ਦੇਸੀ ਘਿਓ ਦੀ ਜਦੋਂ ਖਾਣੀ ਆ ਚੂਰੀ ਕੁੱਟ ਕੇ, ਚੂਰੀ ਖਾਓ, ਦੁੱਧ ਨਾਲ ਖਾਓ, ਜਦੋਂ ਮਰਜ਼ੀ ਖਾਓ, ਹਨਾ। ਇੱਕ ਤਾਂ ਘੰਟਾ ਪਾਣੀ ਨਹੀਂ ਪੀਣਾ, ਫਿਰ ਗਲਾ ਖਰਾਬ ਹੋ ਜਾਊਗਾ। ਤੇ ਨੰਬਰ 2 ਤੇ ਬਾਈ, ਇਹ ਉਹੀ ਵੀਰ ਖਾਵੇ, ਮੇਰਾ ਭਰਾ ਉਹੀ ਖਾਵੇ ਜਿਹੜਾ ਹਾਰਡ ਵਰਕ ਕਰਦਾ, ਜਿਹੜਾ ਗਲਾਸ ਪਸੀਨੇ ਦਾ ਡੇਲੀ ਕੱਢਦਾ, ਚਾਹੇ ਕਹੀ ਨਾਲ ਕੋਈ ਬਾਡੀ ਕੁੱਟੋ, ਚਾਹੇ ਕੋਈ ਪ੍ਰੈਕਟਿਸ ਕਰੋ। ਪਰ ਹਰੇਕ ਕੋਈ ਤੁਸੀਂ ਗੇਮ ਵੀ ਕਰਦੇ ਹੋ, ਗੇਮ ਤੋਂ ਬਾਅਦ ਇੱਕ ਮੇਰੇ ਵੀਰ ਦਾ ਫੋਨ ਆਇਆ ਸੀਗਾ ਵੀ ਮੇਰਾ weight gain ਨਹੀਂ ਹੁੰਦਾ, ਮੈਂ ਰਨਿੰਗ ਕਰਦਾਗਾ। ਉਹਨਾਂ ਨੂੰ ਮੈਂ ਸਾਰਿਆਂ ਨੂੰ ਵੀਰੇ ਇਹੀ ਗੱਲ ਦੱਸਣਾ ਚਾਹੁੰਦਾ, ਪਾਵਰ ਸਰੀਰ ਦੇ ਵਿੱਚ ਜਾਨ, ਅੰਨ੍ਹੀ ਜਾਨ ਭਰਨ ਲਈ ਨਾ, ਇਹ ਸਭ ਤੋਂ ਜ਼ਿਆਦਾ ਤਾਕਤਵਰ ਫਾਰਮੂਲਾ ਹੈਗਾ। ਕਦੇ ਵਰਤ ਕੇ ਦੇਖ ਲਿਓ, ਦੇਸੀ ਘਿਓ ਦੀ ਚੂਰੀ ਹੈ, ਇੱਕ ਬਾਟੀ ਸ਼ੱਕਰ ਦੀ ਪਈ ਹੈ, ਇੱਕ ਬਾਟੀ ਘਿਓ ਦੀ ਪਾਈ ਹੈ। ਤੁਹਾਨੂੰ ਕਦੇ ਬਣਾਵਾਂਗੇ ਜਦੋਂ ਪੂਰੀ ਵੀਡੀਓ ਪਾਵਾਂਗੇ।
ਘਿਓ ਚ ਰੋਟੀ ਬਣਾ ਕੇ ਥਾਲ ਚ ਥਾਲ ਚ ਧਰ ਕੇ ਰੋਟੀ
ਰੋਟੀਆਂ ਨੇ। ਥਾਲ ਭਰ ਰੱਖਿਆ। ਦੇਖੋ, ਇਹ ਮੇਰੀ ਡੇਲੀ ਦੀ ਖੁਰਾਕ ਹੈ। ਜਿੰਨਾ ਮੈਂ ਹਾਰਡ ਵਰਕ ਕਰਦਾ, ਮਤਲਬ ਮੈਂ ਕਹੀ ਨਾਲ ਕੰਮ ਕਰਦਾ, ਮੈਂ ਕੱਖ ਟੁਕਦਾ, ਕੋਈ ਵੀ ਮੇਰਾ ਹਾਰਡ ਵਰਕ ਹੈਗਾ, ਮੈਂ ਓਨਾ ਫਿਰ ਆਪਦੀ ਪਾਵਰ ਲੈਣੀ ਹੁੰਦੀ ਹੈ। ਬਹੁਤ ਬਹੁਤ ਧੰਨਵਾਦ ਬਾਈ, ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਵੀਡੀਓ।